ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਘਰ ਦੇ ਸਭ ਤੋਂ ਜ਼ਰੂਰੀ ਹਿੱਸੇ ਦੀ, ਭਾਵ ਕਿ ਸਾਡੇ ਘਰ ਦੀ ਰਸੋਈ ਬਾਰੇ। ਇਸ ਕਰਕੇ ਭੈਣਾਂ ਬੀਬੀਆਂ ਦੇ ਅੱਗੇ ਖਾਸ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰਸੋਈ ਦੇ ਨਾਲ ਜੁੜੀਆਂ ਸਾਰੀਆਂ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ ਕਿ ਸਾਨੂੰ ਆਪਣੀ ਰਸੋਈ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣਾ ਕੰਮ ਧੰਦਾ ਕਰਨਾ ਚਾਹੀਦਾ ਹੈ, ਰਸੋਈ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਅਤੇ ਆਪਣੀ ਰਸੋਈ ਦੇ ਵਿੱਚ ਪਹਿਲਾ ਕਦਮ ਰੱਖਦਿਆਂ ਸਾਰ ਸਾਨੂੰ ਕਿਹੜਾ ਸ਼ਬਦ ਜਾਪ ਕਰਨਾ ਚਾਹੀਦਾ ਹੈ, ਭੋਜਨ ਪ੍ਰਸ਼ਾਦਾ ਬਣਾਉਂਦੇ ਸਮੇਂ ਸਾਨੂੰ ਕਿਹੜੇ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਨੀ ਆ। ਤਾਂ ਭੈਣਾਂ ਬੀਬੀਆਂ ਦੇ ਅੱਗੇ ਖਾਸ ਕਰਕੇ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਭੈਣੋ, ਸਾਡੇ ਘਰ ਦੀ ਰਸੋਈ ਉਹ ਥਾਂ ਏ ਜਿੱਥੇ ਭੈਣਾਂ ਬੀਬੀਆਂ ਦਾ ਸਭ ਤੋਂ ਵੱਧ ਸਮਾਂ ਬਤੀਤ ਹੁੰਦਾ ਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸਭ ਤੋਂ ਜ਼ਿਆਦਾ ਸਮਾਂ ਆਪਾਂ ਰਸੋਈ ਦੇ ਵਿੱਚ ਰਹਿੰਦੇ ਹਾਂ। ਪਤਾ ਨਹੀਂ ਕਿੰਨੇ ਗੇੜੇ ਸਾਡੀ ਰਸੋਈ ਦੇ ਵਿੱਚ ਵੱਜਦੇ ਨੇ। ਇਸ ਕਰਕੇ ਭੈਣਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੀ ਰਸੋਈ ਦੀ ਸੁਚਮਤਾ, ਸਾਫ਼ ਸਫਾਈ ਦਾ ਖਾਸ ਧਿਆਨ ਰੱਖਣ, ਕਿਉਂਕਿ ਸਾਡੀ ਘਰ ਦੀ ਰਸੋਈ ਦੇ ਨਾਲ ਸਾਡੇ ਘਰ ਦੇ ਸਾਰੇ ਜੀਆਂ ਦੀ ਤੰਦਰੁਸਤੀ, ਤਰੱਕੀ ਜੁੜੀ ਆ। ਜੇ ਜੀ ਤੰਦਰੁਸਤ ਰਹਿਣਗੇ ਤਾਂ ਹੀ ਤਾਂ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਣਗੇ, ਅਤੇ ਸਾਡੀ ਅਤੇ ਸਾਡੇ ਪਰਿਵਾਰ ਦੀ ਤੰਦਰੁਸਤੀ ਜੁੜੀ ਆ ਸਾਡੀ ਰਸੋਈ ਦੇ ਨਾਲ, ਕਿਉਂਕਿ ਰਸੋਈ ਦੇ ਵਿੱਚ ਹੀ ਉਹ ਭੋਜਨ ਪ੍ਰਸ਼ਾਦਾ ਬਣਦਾ ਹੈ ਜਿਹਨੂੰ ਖਾ ਕੇ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਮਿਲਦੀ ਆ। ਅਤੇ ਅਸੀਂ ਜੋ ਵੀ ਖਾਂਦੇ ਪੀਂਦੇ ਆ ਉਹ ਸਿਰਫ ਸਾਡੇ ਸਰੀਰ ਨੂੰ ਹੀ ਨਹੀਂ ਬਲਕਿ ਸਾਡੇ ਮਨ ਨੂੰ ਵੀ ਪ੍ਰਭਾਵਿਤ ਕਰਦਾ ਏ। ਸਿਆਣੇ ਕਹਿੰਦੇ ਨਾ, ਜਿਹਾ ਅੰਨ ਤੇਹਾ ਮਨ। ਸਾਡੇ ਭੋਜਨ ਪ੍ਰਸ਼ਾਦੇ ਦੇ ਨਾਲ ਸਾਡੇ ਤਨ ਅਤੇ ਮਨ ਦੋਵਾਂ ਦੀ ਤੰਦਰੁਸਤੀ ਜੁੜੀ ਹੋਈ ਆ। ਇਸ ਕਰਕੇ ਭੈਣੋ, ਆਪਣੀ ਰਸੋਈ ਦੀ ਸੁਚਮਤਾ, ਸਾਫ਼ ਸਫਾਈ ਵੱਲ ਖਾਸ ਧਿਆਨ ਦੇਣਾ ਹੈ। ਵੈਸੇ ਤਾਂ ਸਾਨੂੰ ਪੂਰੇ ਘਰ ਦੀ ਸਾਫ਼ ਸਫਾਈ ਕਰਨੀ ਜ਼ਰੂਰੀ ਆ, ਆਪਣੀ ਵੀ ਸਾਫ਼ ਸਫਾਈ ਰੱਖਣੀ ਆ, ਤਾਂ ਹੀ ਆਪਾਂ ਤੰਦਰੁਸਤ ਰਹਿ ਸਕਦੇ ਹਾਂ। ਪਰ ਰਸੋਈ ਦੀ ਸਾਫ਼ ਸਫਾਈ, ਸੁਚਮਤਾ ਬੇਹੱਦ ਜ਼ਰੂਰੀ ਆ, ਕਿਉਂਕਿ ਉੱਥੇ ਸਾਡਾ ਭੋਜਨ ਪ੍ਰਸ਼ਾਦਾ ਬਣਦਾ ਹੈ। ਜੋ ਭੋਜਨ ਪ੍ਰਸ਼ਾਦਾ ਅਸੀਂ ਵੀ ਛਕਣਾ ਹੈ, ਸਾਡੇ ਬੱਚਿਆਂ ਨੇ, ਸਾਡੇ ਪਰਿਵਾਰ ਦੇ ਜੀਆਂ ਨੇ ਛਕਣਾ ਹੈ, ਉਸੇ ਭੋਜਨ ਪ੍ਰਸ਼ਾਦੇ ਤੋਂ ਸਾਨੂੰ ਤਾਕਤ ਮਿਲਣੀ ਆ। ਇਸ ਕਰਕੇ ਭੈਣੋ, ਸਭ ਤੋਂ ਪਹਿਲਾਂ ਉਸ ਥਾਂ ਵੱਲ ਧਿਆਨ ਦੇਣਾ ਹੈ ਜਿੱਥੇ ਅਸੀਂ ਬੈਠ ਕੇ ਭੋਜਨ ਪ੍ਰਸ਼ਾਦਾ ਬਣਾ ਰਹੇ ਹਾਂ। ਤੁਸੀਂ ਬਾਹਰ ਚੌਂਕੇ ਚੁੱਲ੍ਹੇ 'ਤੇ ਕੰਮ ਕਰਦੇ ਹੋ, ਰਸੋਈ ਵਿੱਚ ਕੰਮ ਕਰਦੇ ਹੋ, ਸਾਡੇ ਆਸ-ਪਾਸ ਪ੍ਰੋਪਰ ਸਾਫ਼ ਸਫਾਈ ਹੋਵੇ, ਅਤੇ ਖਾਸ ਕਰਕੇ ਜੇ ਰਸੋਈ ਦੇ ਵਿੱਚ ਕੰਮ ਕਰਦੇ ਆ ਨਾ, ਉਹਦੀ ਸਾਫ਼ ਸਫਾਈ ਰੱਖਣੀ ਤਾਂ ਬਹੁਤ ਜ਼ਰੂਰੀ ਆ, ਕਿਉਂਕਿ ਇੱਕ ਤਾਂ ਰਸੋਈਆਂ ਹੁੰਦੀਆਂ ਹੀ ਉਨੀਆਂ ਕੁ ਆ, ਅਤੇ ਜੇਕਰ ਅਸੀਂ ਉਹਦੀ ਵੀ ਸਾਫ਼ ਸਫਾਈ ਨਹੀਂ ਰੱਖੀ ਉਹਦੇ ਵਿੱਚ ਡਸਟਬਿਨ ਭਰ ਕੇ ਰੱਖਿਆ ਪਿਆ ਹੈ। ਦੋ ਦੋ ਦਿਨ ਬਾਅਦ ਅਸੀਂ ਆਪਣਾ ਡਸਟਬਿਨ ਸਾਫ਼ ਕਰਦੇ ਹਾਂ, ਜੂਠੇ ਬਰਤਨ ਦਾ ਅਸੀਂ ਢੇਰ ਲਗਾ ਕੇ ਰੱਖਦੇ ਹਾਂ, ਤਾਂ ਫਿਰ ਆਪਾਂ ਸੋਚ ਵੀ ਨਹੀਂ ਸਕਦੇ ਕਿ ਸਾਡੀ ਰਸੋਈ ਦੇ ਵਿੱਚ ਕਿੰਨੇ ਕੀਟਾਣੂ ਹੋਣਗੇ ਜੋ ਸਾਡੀ ਸਿਹਤ ਦੇ ਲਈ ਬਹੁਤ ਹਾਨੀਕਾਰਕ ਹੁੰਦੇ ਨੇ। ਆਪਣੀ ਰਸੋਈ ਦੇ ਵਿੱਚ ਕਦੇ ਵੀ ਜੂਠੇ ਬਰਤਨ ਜਮ੍ਹਾਂ ਕਰਕੇ ਨਹੀਂ ਰੱਖਣੇ ਚਾਹੀਦੇ, ਨਾਲ ਦੀ ਨਾਲ ਸਾਫ਼ ਕਰੋ। ਪਹਿਲੀ ਗੱਲ ਤਾਂ ਪਰਿਵਾਰ ਦੇ ਸਾਰੇ ਜੀਆਂ ਨੂੰ ਆਦਤ ਹੋਣੀ ਚਾਹੀਦੀ ਆ ਕਿ ਜਦੋਂ ਵੀ ਉਹ ਭੋਜਨ ਪ੍ਰਸ਼ਾਦਾ ਛਕਦੇ ਨੇ, ਪਾਣੀ ਪੀਂਦੇ ਨੇ, ਆਪੋ ਆਪਣੇ ਬਰਤਨ ਸਾਫ਼ ਕਰਨ। ਜੇ ਨਹੀਂ ਕਰਦੇ ਤਾਂ ਜਿਸ ਭੈਣ ਬੀਬੀ ਦੀ ਜ਼ਿੰਮੇਵਾਰੀ ਹੈ ਨਾ, ਉਹਨੂੰ ਚਾਹੀਦਾ ਹੈ ਕਿ ਉਹ ਬਰਤਨ ਨਾਲ ਦੀ ਨਾਲ ਹੀ ਸਾਫ਼ ਕਰਦੀ ਰਹੇ। ਡਸਟਬਿਨ ਨੂੰ ਸਵੇਰੇ ਸ਼ਾਮ ਦੋਵੇਂ ਵੇਲੇ ਸਾਫ਼ ਕਰੀਏ। ਭਾਵੇਂ ਕਿ ਆਪਾਂ ਢੱਕਣ ਵਾਲੇ ਡਸਟਬਿਨ ਦੀ ਵਰਤੋਂ ਕਰਦੇ ਹਾਂ, ਪਰ ਜੇਕਰ ਢੱਕਣ ਵਾਲੇ ਡਸਟਬਿਨ ਨੂੰ ਵੀ ਸਾਫ਼ ਸੁਥਰਾ ਨਹੀਂ ਰੱਖਾਂਗੇ ਤਾਂ ਉਹਦੇ ਵਿੱਚ ਵੀ ਬਹੁਤ ਸਾਰੇ ਕੀਟਾਣੂ, ਬੈਕਟੀਰੀਆ ਹੁੰਦੇ ਨੇ। ਆਪਾਂ ਉਹਨੂੰ ਜਿੰਨੀ ਵਾਰ ਖੋਲ੍ਹਦੇ ਹਾਂ, ਉਹ ਕੀਟਾਣੂ ਉਨੀ ਵਾਰ ਹੀ ਬਾਹਰ ਆ ਕੇ ਸਾਡਾ ਨੁਕਸਾਨ ਕਰਦੇ ਨੇ। ਤਾਂ ਇਹ ਦੋ ਚੀਜ਼ਾਂ, ਜੂਠੇ ਬਰਤਨ ਨਹੀਂ ਰੱਖਣੇ, ਡਸਟਬਿਨ ਗੰਦਾ ਨਹੀਂ ਰੱਖਣਾ, ਉਹਨੂੰ ਸਾਫ਼ ਸੁਥਰਾ ਕਰਕੇ ਰੱਖਣਾ ਹੈ। ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਕੋਲ ਖੜ੍ਹ ਕੇ ਬਣਾਓ, ਜਰਾ ਜਿੰਨੀ ਵੀ ਅਣਗਹਿਲੀ ਨਹੀਂ ਵਰਤਣੀ ਚਾਹੀਦੀ ਹੈ ਅਤੇ ਖਾਸ ਕਰਕੇ ਗਰਮੀ ਦੇ ਦਿਨਾਂ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ। ਤੜਕਾ ਲਗਾਉਂਦੇ ਹੋ ਸਬਜ਼ੀ ਨੂੰ ਜਾਂ ਕੋਈ ਵੀ ਸੁੱਕੀ ਸਬਜ਼ੀ ਬਣਾ ਰਹੇ ਹੋ ਜਿਹਨੂੰ ਤੁਹਾਨੂੰ ਖੁੱਲ੍ਹਾ ਰੱਖਣਾ ਪੈ ਰਿਹਾ ਹੈ, ਪਹਿਲੀ ਗੱਲ ਤਾਂ ਕੋਸ਼ਿਸ਼ ਕਰੀਏ ਵੀ ਹਰ ਚੀਜ਼ ਢੱਕ ਕੇ ਬਣਾਉਣੀ ਆ, ਪਰ ਜੇਕਰ ਕੋਈ ਚੀਜ਼ ਖੁੱਲ੍ਹੀ ਰੱਖ ਕੇ ਬਣਾਉਣੀ ਪੈ ਗਈ ਤਾਂ ਕੋਲ ਖੜ੍ਹ ਕੇ ਬਿਲਕੁਲ ਨਜ਼ਰ ਨਹੀਂ ਹਟਾਉਣੀ, ਜਰਾ ਜਿੰਨੀ ਵੀ ਅਣਗਹਿਲੀ ਨਹੀਂ ਕਰਨੀ। ਕੋਸ਼ਿਸ਼ ਕਰੋ ਕਿ ਸਿਰ ਢੱਕ ਕੇ ਭੋਜਨ ਪ੍ਰਸ਼ਾਦਾ ਬਣਾਇਆ ਜਾਵੇ ਅਤੇ ਤਾਜ਼ੇ ਭੋਜਨ ਪ੍ਰਸ਼ਾਦੇ ਦੀ ਹੀ ਵਰਤੋਂ ਕਰਨੀ ਚਾਹੀਦੀ ਆ। ਬੇਹਾ ਭੋਜਨ ਖਾਣ ਤੋਂ ਬਚੋ। ਸਾਨੂੰ ਲੱਗਦਾ ਹੁੰਦਾ ਵੀ ਕੁਝ ਚੀਜ਼ਾਂ ਅਸੀਂ ਆਪਣੇ ਫਰਿੱਜ ਵਿੱਚ ਰੱਖ ਲੈਂਦੇ ਹਾਂ ਤਾਂ ਉਹ ਸ਼ਾਇਦ ਤਾਜ਼ੀਆਂ ਹੀ ਰਹਿੰਦੀਆਂ ਨੇ, ਪਰ ਨਹੀਂ। ਕਹਿੰਦੇ ਪੱਕਿਆ ਹੋਇਆ ਭੋਜਨ ਸਿਰਫ 45 ਮਿੰਟ ਤੱਕ ਹੀ ਜਿਉਂਦਾ ਰਹਿੰਦਾ ਹੈ, ਭਾਵ ਕਿ ਸਾਨੂੰ ਊਰਜਾ, ਐਨਰਜੀ, ਤਾਕਤ ਦਿੰਦਾ ਹੈ। ਪੱਕਿਆ ਹੋਇਆ ਭੋਜਨ ਜਦੋਂ ਆਪਾਂ 45 ਮਿੰਟ ਤੋਂ ਬਾਅਦ ਖਾਂਦੇ ਹਾਂ ਤਾਂ ਉਹ ਸਿਰਫ ਆਪਣੀ ਜੀਭ ਦੇ ਸਵਾਦ ਲਈ ਖਾ ਸਕਦੇ ਆ ਜਾਂ ਫਿਰ ਆਪਣੇ ਪੇਟ ਦੀ ਭੁੱਖ ਨੂੰ ਮਿਟਾ ਸਕਦਾ ਹੈ, ਸਾਨੂੰ ਊਰਜਾ, ਐਨਰਜੀ ਨਹੀਂ ਦੇਵੇਗਾ। ਕਈ ਵਾਰ ਆਪਾਂ ਦੇਖਦੇ ਹਾਂ ਕਿ ਕੁਝ ਘਰਾਂ ਦੇ ਜੀ ਆਪਣੇ ਆਪ ਨੂੰ ਬੜਾ ਹੀ ਆਲਸੀ ਮਹਿਸੂਸ ਕਰਦੇ ਨੇ ਵੀ ਉਹਨਾਂ ਨੂੰ ਹਰ ਵੇਲੇ ਆਲਸ ਪਿਆ ਰਹਿੰਦਾ ਹੈ, ਸਰੀਰ ਥੱਕਿਆ ਥੱਕਿਆ ਰਹਿੰਦਾ ਹੈ। ਉਹ ਆਲਸ, ਥਕਾਵਟ ਦਾ ਕਾਰਨ ਕਈ ਵਾਰ ਸਾਡਾ ਬੇਹਾ ਭੋਜਨ ਹੁੰਦਾ ਹੈ ਜਾਂ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ। ਜੇ ਆਪਾਂ ਤੇਜ਼ ਮਸਾਲੇਦਾਰ ਤਲਿਆ ਹੋਇਆ ਭੋਜਨ ਰੋਜ਼ਾਨਾ ਖਾ ਰਹੇ ਹਾਂ, ਉਹ ਵੀ ਸਾਡੇ ਸਰੀਰ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਹੈ। ਬੇਹਾ ਭੋਜਨ ਸਾਡੇ ਸਰੀਰ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਹੈ। ਕੋਸ਼ਿਸ਼ ਕਰੋ ਕਿ ਤਾਜ਼ਾ ਬਣਾ ਕੇ ਤਾਜ਼ਾ ਖਾਧਾ ਜਾਵੇ। ਖਾਸ ਕਰਕੇ ਜਿਹੜਾ ਬੇਹਾ ਆਟਾ ਹੈ ਨਾ, ਉਹਦੀ ਵਰਤੋਂ ਬਿਲਕੁਲ ਨਹੀਂ ਕਰਨੀ ਚਾਹੀਦੀ। ਆਟਾ ਉਦੋਂ ਹੀ ਗੁੰਨੋ ਜਦੋਂ ਆਪਾਂ ਰੋਟੀ ਬਣਾਉਣੀ ਆ। ਬੇਹੀ ਰੋਟੀ ਖਾ ਸਕਦੇ ਆ, ਬੇਹੀ ਰੋਟੀ ਸਰੀਰ ਦੇ ਲਈ ਤਾਕਤਵਰ ਹੁੰਦੀ ਆ, ਪਰ ਬੇਹਾ ਆਟਾ ਸਾਨੂੰ ਨੁਕਸਾਨ ਪਹੁੰਚਾਉਂਦਾ ਏ। ਜੇਕਰ ਤੁਹਾਡਾ ਇੱਕ ਦੋ ਰੋਟੀਆਂ ਦਾ ਆਟਾ ਬਚਦਾ ਏ, ਕੋਸ਼ਿਸ਼ ਕਰੋ ਕਿ ਉਹਦੀ ਰੋਟੀ ਬਣਾ ਕੇ ਰੱਖ ਲਓ, ਤੁਸੀਂ ਬਾਅਦ ਦੇ ਵਿੱਚ ਉਹ ਰੋਟੀ ਗਰਮ ਕਰਕੇ ਖਾ ਲੈਣਾ, ਜਾਂ ਕੋਸ਼ਿਸ਼ ਕਰੋ ਕਿ ਉਹ ਰੋਟੀ ਨੂੰ ਠੰਡੀ ਖਾਧਾ ਜਾਵੇ, ਕਿਉਂਕਿ ਕਈ ਲੋਕ ਬੇਹੀ ਰੋਟੀ ਨੂੰ ਵੀ ਚੰਗੀ ਤਰ੍ਹਾਂ ਘਿਓ ਦੇ ਨਾਲ ਤਲ ਕੇ ਖਾਂਦੇ ਨੇ। ਉਹ ਬੇਹੀ ਰੋਟੀ ਵੀ ਨੁਕਸਾਨ ਕਰਦੀ ਆ। ਬੇਹੀ ਰੋਟੀ ਉਹੀ ਸਾਨੂੰ ਤਾਕਤ ਦਿੰਦੀ ਆ ਜਾਂ ਸਾਡੇ ਲਈ ਸਹੀ ਹੁੰਦੀ ਹੈ ਜੇ ਆਪਾਂ ਉਹਨੂੰ ਉੱਦਾਂ ਹੀ ਛਕੀਏ। ਇਹ ਨਹੀਂ ਵੀ ਤਲ ਕੇ ਚੰਗੀ ਤਰ੍ਹਾਂ ਦੋਵੇਂ ਪਾਸੇ ਘਿਓ ਲਾ ਕੇ ਖਾਣਾ, ਨਾ, ਇੱਦਾਂ ਨਹੀਂ। ਉਸ ਤੋਂ ਬਾਅਦ ਕਿ ਜਦੋਂ ਵੀ ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਹਨਾਂ ਦਾ ਮਨ ਖੁਸ਼ ਹੋਵੇ, ਮਨ ਵਿੱਚ ਗੁਰਬਾਣੀ ਦਾ ਪਾਠ ਚੱਲੇ। ਕਦੇ ਵੀ ਗੱਲਾਂ ਕਰਦੇ ਕਰਦੇ ਭੋਜਨ ਪ੍ਰਸ਼ਾਦਾ ਨਹੀਂ ਬਣਾਉਣਾ ਚਾਹੀਦਾ। ਟੀਵੀ, ਮੋਬਾਈਲ ਦੇ ਉੱਤੇ ਕੋਈ ਵੀ ਇੱਦਾਂ ਦੇ ਦ੍ਰਿਸ਼ ਦੇਖਦੇ ਹੋਏ ਭੋਜਨ ਪ੍ਰਸ਼ਾਦਾ ਨਾ ਬਣਾਓ ਜਿਹਦੇ ਕਰਕੇ ਸਾਡਾ ਮਨ ਭਟਕੇ। ਸਿਆਣੇ ਕਹਿੰਦੇ ਜਿਹਾ ਅੰਨ ਤੇਹਾ ਮਨ। ਭੋਜਨ ਪ੍ਰਸ਼ਾਦਾ ਬਣਾਉਣ ਵਾਲੇ ਦੇ ਮਨ ਦੇ ਵਿੱਚ ਜੋ ਵੀ ਉਸ ਵੇਲੇ ਚੱਲ ਰਿਹਾ ਹੋਵੇ ਨਾ, ਉਹਦਾ ਪੂਰਾ ਪ੍ਰਭਾਵ ਭੋਜਨ ਪ੍ਰਸ਼ਾਦੇ ਤੇ ਪੈਂਦਾ ਹੈ, ਫਿਰ ਖਾਣ ਵਾਲੇ ਜੀਆਂ ਤੇ। ਕੋਸ਼ਿਸ਼ ਕਰੋ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਈਏ। ਕਈ ਭੈਣਾਂ ਬੀਬੀਆਂ ਕਹਿ ਦਿੰਦੀਆਂ, ਅਸੀਂ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਕੰਮਾਂ ਕਾਰਾਂ ਵਿੱਚ ਬਿਜੀ ਰਹਿੰਦੇ ਹਾਂ, ਸਾਨੂੰ ਨਾਮ ਜਪਣ ਦਾ ਸਮਾਂ ਨਹੀਂ ਮਿਲਦਾ। ਪਰ ਜੇ ਉਹ ਚਾਹਣ ਤਾਂ ਸਭ ਤੋਂ ਵੱਧ ਨਾਮ ਜਪ ਸਕਦੀਆਂ ਨੇ। ਆਟਾ ਗੁੰਨਦਿਆਂ ਹੋਇਆਂ ਵਾਹਿਗੁਰੂ ਜੀ ਦਾ ਜਾਪ, ਰੋਟੀ ਬਣਾਉਂਦਿਆਂ ਹੋਇਆਂ ਵਾਹਿਗੁਰੂ ਜੀ ਦਾ ਜਾਪ, ਜਦੋਂ ਪੇੜਾ ਤੋੜੋ ਵਾਹਿਗੁਰੂ ਵਾਹਿਗੁਰੂ, ਰੋਟੀ ਵੇਲੀ ਵਾਹਿਗੁਰੂ ਵਾਹਿਗੁਰੂ ਕਰਦਿਆਂ, ਉਹ ਰੋਟੀ ਨੂੰ ਤਵੇ ਤੇ ਪਾਇਆ ਸੇਕਿਆ ਵਾਹਿਗੁਰੂ ਵਾਹਿਗੁਰੂ ਕਰਦਿਆਂ। ਆਪ ਸੋਚੋ ਵੀ ਜਿਸ ਰੋਟੀ ਨੂੰ ਅਸੀਂ ਵਾਹਿਗੁਰੂ ਵਾਹਿਗੁਰੂ ਕਰਦਿਆਂ ਬਣਾਇਆ ਹੈ, ਗੁਰਬਾਣੀ ਦਾ ਪਾਠ ਕਰਦਿਆਂ ਬਣਾਇਆ, ਉਹ ਆਮ ਰੋਟੀ ਨਹੀਂ ਰਹਿਣੀ, ਅੰਮ੍ਰਿਤ ਰੂਪੀ ਰੋਟੀ ਬਣ ਜਾਂਦੀ ਆ। ਉਹ ਰੋਟੀ ਬਣਾਉਂਦਿਆਂ ਹੋਇਆਂ ਸਾਡਾ ਵੀ ਭਲਾ ਹੋਇਆ ਕਿਉਂਕਿ ਅਸੀਂ ਵਾਹਿਗੁਰੂ ਜੀ ਦਾ ਨਾਮ ਜਪ ਰਹੇ ਹਾਂ। ਉਹ ਰੋਟੀ ਜਿਸ ਬੰਦੇ ਨੇ ਖਾਣੀ ਆ ਉਹਦਾ ਵੀ ਭਲਾ ਹੋਵੇਗਾ ਕਿਉਂਕਿ ਨਾਮ ਉਹਦੇ ਅੰਦਰ ਭੋਜਨ ਪ੍ਰਸ਼ਾਦੇ ਦੇ ਰਾਹੀਂ ਜਾਵੇਗਾ, ਉਹਦੇ ਅੰਦਰ ਦੇ ਕਈ ਰੋਗ, ਕਈ ਔਗਣਾਂ ਨੂੰ ਖਤਮ ਕਰੇਗਾ। ਇਹ ਭੈਣਾਂ ਬੀਬੀਆਂ ਦੇ ਅੱਗੇ ਖਾਸ ਬੇਨਤੀਆਂ ਨੇ ਕਿ ਨਿਯਮ ਆਪਣੇ ਘਰ ਦਾ ਜ਼ਰੂਰ ਪੱਕਾ ਕਰੋ ਕਿ ਨਾਮ ਜਪਦਿਆਂ ਜਪਦਿਆਂ ਹੀ ਭੋਜਨ ਪ੍ਰਸ਼ਾਦਾ ਬਣਾਈਏ, ਸ਼ਬਦ ਜਾਪ ਕਰ ਲਓ, ਗੁਰਬਾਣੀ ਦਾ ਪਾਠ ਕਰ ਲਓ। ਸਭ ਤੋਂ ਬਿਹਤਰ ਕਿ ਵਾਹਿਗੁਰੂ ਵਾਹਿਗੁਰੂ ਕਰਦਿਆਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਓ, ਮੂਲ ਮੰਤਰ ਦਾ ਜਾਪ ਕਰ ਲਓ, ਗੁਰੂ ਗੁਰੂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਓ। ਅਤੇ ਜਦੋਂ ਸਵੇਰੇ ਸਵੇਰ ਭੈਣਾਂ ਬੀਬੀਆਂ ਉੱਠਦੀਆਂ ਨੇ, ਕੋਸ਼ਿਸ਼ ਕਰੀਏ ਕਿ ਇਸ਼ਨਾਨ ਕਰਕੇ ਫਿਰ ਆਪਣੀ ਰਸੋਈ ਦੇ ਵਿੱਚ ਕਦਮ ਰੱਖਿਆ ਜਾਵੇ ਅਤੇ ਰਸੋਈ ਵਿੱਚ ਪਹਿਲਾ ਕਦਮ ਰੱਖਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਮੂਲ ਮੰਤਰ ਜੀ ਦਾ ਜਾਪ ਕਰ ਲਓ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਇਸ ਸ਼ਬਦ ਦਾ ਜਾਪ ਕਰ ਲਓ। ਫਿਰ ਜੋ ਵੀ ਸਵੇਰ ਦਾ ਚਾਹ ਪਾਣੀ ਨਾਸ਼ਤਾ ਬਣਾਉਣਾ ਹੈ ਉਦੋਂ ਵੀ ਵਾਹਿਗੁਰੂ ਵਾਹਿਗੁਰੂ ਕਰਦਿਆਂ ਜਾਂ ਗੁਰਬਾਣੀ ਦਾ ਪਾਠ ਕਰਦਿਆਂ ਜਾਂ ਸੁਣਦਿਆਂ ਬਣਾਓ। ਇੱਥੇ ਵੀ ਸਾਡਾ ਦੋ ਤਰੀਕਿਆਂ ਦੇ ਨਾਲ ਫਾਇਦਾ ਹੁੰਦਾ, ਇੱਕ ਤਾਂ ਗੁਰੂ ਗੁਰੂ ਕੀਤਾ ਸਾਨੂੰ ਖੁਦ ਨੂੰ ਫਾਇਦਾ, ਦੂਜਾ ਜਿਹਦੇ ਲਈ ਅਸੀਂ ਚਾਹ ਪਾਣੀ ਨਾਸ਼ਤਾ ਤਿਆਰ ਕੀਤਾ ਉਹਨੂੰ ਸਵੇਰੇ ਸਵੇਰੇ ਹੀ ਅਸੀਂ ਉਹ ਚਾਹ ਪਾਣੀ ਦੇ ਰੂਪ ਦੇ ਵਿੱਚ ਅੰਮ੍ਰਿਤ ਛਕਾਇਆ, ਕਿਉਂਕਿ ਗੁਰੂ ਗੁਰੂ ਕੀਤਿਆਂ ਜੋ ਵੀ ਭੋਜਨ ਪ੍ਰਸ਼ਾਦਾ ਬਣਾਉਣੇ ਉਹ ਆਮ ਨਹੀਂ ਰਹਿੰਦਾ, ਉਹ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਸਵੇਰ ਦਾ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਜ਼ਰੂਰ ਹੀ ਰੱਬ ਦਾ ਨਾਮ ਜਪਣਾ ਚਾਹੀਦਾ ਹੈ। ਜੇ ਕਿਤੇ ਇਹ ਨਿਯਮ ਆਪਾਂ ਆਪਣੇ ਘਰ ਦਾ ਪੱਕਾ ਕਰ ਲਈਏ, ਆਪਾਂ ਸੋਚ ਵੀ ਨਹੀਂ ਸਕਦੇ ਵੀ ਅਸੀਂ ਆਪਣੇ ਘਰ ਪਰਿਵਾਰ ਦੀਆਂ ਕਿੰਨੀਆਂ ਸਮੱਸਿਆਵਾਂ ਨੂੰ ਆਪਣੀ ਰਸੋਈ ਦੇ ਰਾਹੀਂ, ਆਪਣੇ ਭੋਜਨ ਪ੍ਰਸ਼ਾਦੇ ਰਾਹੀਂ ਦੂਰ ਕਰ ਸਕਦੇ ਹਾਂ। ਕਈ ਭੈਣਾਂ ਕਹਿ ਦਿੰਦੀਆਂ ਨਾ, ਸਾਡੇ ਘਰ ਦੇ ਜੀਆਂ ਨੂੰ ਗੁੱਸਾ ਬੜਾ ਆਉਂਦਾ ਏ, ਬੱਚਿਆਂ ਦਾ ਸੁਭਾਅ ਚਿੜਚਿੜਾ ਏ। ਉਹ ਭੈਣਾਂ ਬੀਬੀਆਂ ਜ਼ਰੂਰ ਇਹ ਕੰਮ ਕਰਿਆ ਕਰੋ, ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਗੁਰੂ ਗੁਰੂ ਕਰਨਾ। ਕਦੇ ਵੀ ਗੱਲਾਂ ਕਰਦਿਆਂ ਜਾਂ ਟੀਵੀ ਦੇ ਉੱਤੇ ਕੋਈ ਫਿਲਮ ਨਾਟਕ ਦੇਖਦਿਆਂ ਭੋਜਨ ਪ੍ਰਸ਼ਾਦਾ ਨਹੀਂ ਬਣਾਉਣਾ ਚਾਹੀਦਾ। ਭੋਜਨ ਪ੍ਰਸ਼ਾਦਾ ਬਣਾਉਂਦਿਆਂ ਵੀ ਸਾਡੇ ਮੁਖ ਚੋਂ ਸ਼ੁਕਰਾਨਾ ਨਿਕਲੇ, ਖਾਂਦੇ ਸਮੇਂ ਵੀ ਸ਼ੁਕਰਾਨਾ ਨਿਕਲੇ। ਇਹ ਆਪ ਵੀ ਨਿਯਮ ਪੱਕਾ ਕਰਨਾ ਹੈ ਅਤੇ ਬੱਚਿਆਂ ਨੂੰ ਵੀ ਸਿਖਾਉਣਾ ਹੈ ਕਿ ਭੈਣਾਂ ਬੀਬੀਆਂ ਨੂੰ ਚਾਹੀਦਾ ਕਿ ਰਸੋਈ ਦੀ ਜ਼ਿੰਮੇਵਾਰੀ ਆਪ ਹੀ ਨਿਭਾਉਣ। ਮਾਲਕ ਨੇ ਜੇ ਸੁੱਖ ਦਿੱਤਾ ਹੈ, ਨੌਕਰ ਚਾਕਰ ਦਿੱਤੇ ਨੇ, ਜਾਂ ਕੁਝ ਭੈਣਾਂ ਨੌਕਰੀ ਪੇਸ਼ਾ ਹੁੰਦੀਆਂ ਨੇ, ਉਹ ਇਸ ਕਰਕੇ ਵੀ ਰਸੋਈ ਨੂੰ ਨਹੀਂ ਸੰਭਾਲ ਸਕਦੀਆਂ, ਭਾਵ ਕਿ ਉਹ ਖੁਦ ਭੋਜਨ ਪ੍ਰਸ਼ਾਦਾ ਨਹੀਂ ਬਣਾਉਂਦੀਆਂ। ਪਰ ਪਹਿਲੀ ਕੋਸ਼ਿਸ਼ ਸਾਡੀ ਇਹ ਹੋਵੇ ਵੀ ਸਮੇਂ ਚੋਂ ਸਮਾਂ ਕੱਢ ਕੇ ਵੀ ਭੋਜਨ ਪ੍ਰਸ਼ਾਦਾ ਆਪ ਤਿਆਰ ਕਰੀਏ, ਕਿਉਂਕਿ ਜਿੰਨਾ ਵਧੀਆ ਤਰੀਕੇ ਦੇ ਨਾਲ ਆਪਣੇ ਪਰਿਵਾਰ ਦੇ ਲਈ, ਆਪਣੇ ਲਈ ਆਪਾਂ ਖੁਦ ਭੋਜਨ ਬਣਾ ਸਕਦੇ ਆ ਨਾ, ਦੂਜਾ ਕੋਈ ਨਹੀਂ ਬਣਾ ਸਕਦਾ। ਪਰ ਜੇ ਮਜਬੂਰੀ ਹੈ ਕਿਸੇ ਤੋਂ ਬਣਵਾ ਰਹੇ ਹੋ ਤਾਂ ਉਹਨੂੰ ਖਾਸ ਹਦਾਇਤਾਂ ਦਿਓ ਕਿ ਭਾਈ ਸਾਫ਼ ਸਫਾਈ ਦਾ ਧਿਆਨ ਰੱਖਣਾ ਹੈ, ਭੋਜਨ ਪ੍ਰਸ਼ਾਦਾ ਢੱਕ ਕੇ ਬਣਾਉਣਾ ਹੈ, ਕਿਸੇ ਪ੍ਰਕਾਰ ਦੀ ਕੋਈ ਅਣਗਹਿਲੀ ਨਹੀਂ ਹੋਣੀ ਚਾਹੀਦੀ, ਸਾਡੀ ਰਸੋਈ ਦੇ ਵਿੱਚ ਜੂਠਾ ਬਰਤਨ ਨਹੀਂ ਹੋਣਾ ਚਾਹੀਦਾ। ਅਤੇ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਜਦੋਂ ਸਾਫ਼ ਸਫਾਈ ਕਰਦੀਆਂ ਨੇ, ਝਾੜੂ ਬੋਕਰ ਪੋਚਾ ਲਗਾਉਂਦੀਆਂ ਨੇ, ਉਦੋਂ ਵੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੋ, ਸਾਰੇ ਘਰ ਦੀ ਨੈਗੇਟਿਵਿਟੀ, ਦਲਿੱਦਰਤਾ ਦੂਰ ਹੋ ਜਾਵੇਗੀ। ਤਾਂ ਜੇਕਰ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ ਤਾਂ ਆਪ ਜੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।